ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਮੱਝ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ ਅੱਜ ਵਿੱਚ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ?
ਵਧੀਆ ਜੀ, ਵਧੀਆ, ਠੀਕ ਠਾਕ ਬਾਈ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਆਪਣਾ ਨਾਮ ਸੁਰਿੰਦਰ ਸਿੰਘ ਹੈ ਜੀ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਤਹਿਸੀਲ ਨੇੜੇ ਪਿੰਡ ਬਾਈ ਸਹਿਣੇ ਦੇ?
ਸਹਿਣੇ ਨੇੜੇ ਗਿੱਲ ਕੋਠੇ ਆ ਗਏ ਜੀ, ਤੇ ਬਰਨਾਲੇ ਕੰਨੀ ਦੂਜੇ ਸਾਈਡ ਭਦੌੜ ਆ ਗਿਆ ਜੀ।
ਭਦੌੜ ਆ ਗਿਆ। ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ 90563 58835।
ਠੀਕ ਹੈ ਬਾਈ। ਬਾਈ, ਜਿਹੜੀ ਇਹ ਮੱਝ ਦੇ ਨੇ ਆਪਣੇ ਘਰ ਦੀ ਆ?
ਹਾਂਜੀ ਬਾਈ ਜੀ, ਘਰ ਦੀ ਮੱਝ ਆਪਣੇ ਕੋਲੇ, ਘਰੇਲੂ ਆਪਾਂ ਰੱਖਦੇ ਹਾਂ, ਕੋਈ ਵਪਾਰਕ ਨਹੀਂ ਹੈਗੀ।
ਠੀਕ ਆ। ਠੀਕ ਆ ਬਾਈ, ਕਿਹੜਾ ਸੂਆ ਸੂਈ ਆ?
ਇਹ ਤੀਜੇ ਸੂਏ ਬਾਈ ਜੀ ਸੂਈ ਆ, ਮਗਰ ਇਹਦੇ ਕੱਟਾ ਹੈਗਾ।
ਠੀਕ ਆ।
10 ਲੀਟਰ ਬੌਲੀ ਤਿਆਰ ਆ, 13 ਲੀਟਰ ਦੁੱਧ ਦੇਊਗੀ ਜੀ।
ਠੀਕ ਆ। ਕਦੋਂ ਸੂਈ ਆ ਬਾਈ?
ਇਹ ਚੌਥਾ ਦਿਨ ਹੋ ਗਿਆ ਜੀ ਸੂਈ ਨੂੰ।
ਚੌਥਾ ਦਿਨ। ਜੇਰ ਪੈ ਗਈ ਸੀ ਬਾਈ?
ਹਾਂਜੀ, ਜੇਰ ਓਕੇ ਆ ਜੀ।
ਚਵਾਈ ਚਵਾਈ?
ਚਵਾਈ ਦੀ ਕਿਆ ਬਾਤ ਆ ਜੀ।
ਠੰਡੀ ਠੰਡੀ ਫੁੱਲ?
ਕਿਆ ਬਾਤ ਆ ਜੀ, ਸਾਰਾ ਕੁਛ।
ਘਰੇ ਰੱਖਣ ਵਾਲੀ ਆ।
ਘਰੇ ਰੱਖਣ ਵਾਲੀ ਮੱਝ ਆ ਜੀ, ਘਰੇਲੂ ਮੱਝ ਆ।
ਠੀਕ ਆ ਬਾਈ, ਸੂਈ ਸਵਾਈ ਆ, ਬੱਚਾ ਮਗਰ ਕੱਟਾ, ਜੇਰ ਕੰਪਲੀਟ ਆ। 10 ਲੀਟਰ ਜਿਹੜਾ ਬੌਲਾ ਬਾਈ ਕਹਿੰਦਾ ਹੁਣ ਤਿਆਰ ਆ। ਤੇ ਹੁਣ ਜਿਹੜਾ ਬਾਈ ਵੀਡੀਓ ਬਣਾਉਣ ਦਾ ਟਾਈਮ ਆ 9:15 ਮਿੰਟ ਹੋ ਗਏ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਸ਼ਾਮ ਤੱਕ ਅਡਰ ਆ ਜਿਹੜਾ ਵਧੀਆ ਤਿਆਰ ਕਰ ਲਓ। ਖੋਲਿਓ ਬਾਈ, ਤੋਰ ਕੇ ਦਿਖਾ ਦਿਓ। ਕੱਦ ਫੁੱਲ ਆ ਬਈ, ਚੰਗੀ ਆ ਕੱਦ ਕਾਠ ਵਾਲੀ ਆ, ਅਡਰ ਕਮਾਲ ਦਾ, ਸ਼ਾਮ ਤੱਕ ਵਧੀਆ ਤਿਆਰ ਕਰ ਲੈਣਾ। ਫੇਸ ਚੰਗਾ, ਸਿੰਗ ਕੁਆਲਿਟੀ ਚੰਗੀ ਆ, ਦੋਨੇ ਸਿੰਗ ਇੱਕੋ ਜਿਹੇ ਆ ਬਈ, ਨੇੜ ਤੋਂ ਹੀ ਮੋੜੇ ਵੇ ਆ। ਤੋਰਾ ਤਾਰਾ ਦੇਖੋ ਬਈ, ਚੰਗੀ ਆ ਬਈ ਮੱਝ, ਬਾਈ ਦੇ ਘਰ ਦੀ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ। ਮੁੱਲ ਕੀ ਰੱਖਿਆ ਬਾਈ ਇਹਦਾ?
ਮੁੱਲ 1.10 ਆ ਬਾਈ ਜੀ।
ਮਾਣ ਤਾਨ ਹੋ ਜੂ?
ਮਾਣ ਤਾਨ ਕਰ ਦਿਆਂਗੇ ਜੀ।
ਠੀਕ ਆ, 1,10,000 ਰੁਪਿਆ ਮੁੱਲ ਆ ਵੀਰੇ, ਮਾਣ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਕਿਸੇ ਵੀਰ ਨੂੰ ਬਈ ਝੋਟੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ। ਪਿਛਾਂਹ ਤੋਂ ਵੀ ਲੇਵਾ ਲੂਵਾ ਬਾਈ ਕਰਮ ਵਾਲੀ ਦਾ ਬਹੁਤ ਚੰਗਾ ਹੈ।
ਥਣਾਂ ਥੁਣਾਂ ਦੀ ਓਕੇ ਆ ਬਾਈ।
ਠੀਕ ਹੈ ਬਾਈ।